ਹਾਂਜੀ ਦੋਸਤੋ, ਅੱਜ ਤੁਹਾਨੂੰ ਆਪਾਂ ਨਾ ਇੱਕ ਬਹੁਤ ਹੀ ਸੋਹਣੀ ਕੋਠੀ ਦਿਖਾਵਾਂਗੇ, ਜੋ ਕਿ ਸਿੰਗਲ ਪੋਰਸ਼ਨ ਹੈ ਤੇ ਏਰੀਆ ਹੈਗਾ ਇਸ ਦਾ ਤੇਰਾਂ ਸੌ ਸਕੁਅਰ ਫੁੱਟ। ਤੇ ਛੋਟੇ ਪਰਿਵਾਰ ਵਾਸਤੇ ਕੋਠੀ ਬਹੁਤ ਹੀ ਸੋਹਣੀ ਹੈ, ਜਿਹਨੇ ਬਾਹਲਾ ਏਰੀਆ ਨਹੀਂ ਛੱਤਣਾ ਹੁੰਦਾ ਜਾਂ ਸਿੰਗਲ ਪੋਰਸ਼ਨ ਦੇ ਸ਼ੌਕੀਨ ਨੇਗੇ ਤੇ ਛੋਟਾ ਪਲਾਟ ਹੁੰਦਾ ਜਿਨ੍ਹਾਂ ਕੋਲੇ, ਕੋਈ ਖੁੱਲ੍ਹਾ ਵਿਹੜਾ ਨਹੀਂ ਹੁੰਦਾ ਹੈਗਾ, ਉਹਨਾਂ ਵਾਸਤੇ ਕੋਠੀ ਬਹੁਤ ਜ਼ਿਆਦਾ ਵਧੀਆ ਦੋਸਤੋ। ਤੇ ਕੋਠੀ ਤੇ ਇਹਦਾ ਬਾਈ ਦਾ ਨਾ ਪੰਦਰਾਂ ਤੋਂ ਸੋਲਾਂ ਲੱਖ ਰੁਪਏ ਖਰਚਾ ਆਇਆ, ਵਿੱਚੇ ਬਾਊਂਡਰੀ ਵਗੈਰਾ, ਗੇਟ ਵਗੈਰਾ ਤੇ ਵਿਹੜੇ ਜਿਹੜਾ ਵਿਹੜਾ ਹੈਗਾ ਵਿੱਚ, ਉਸ ਵਿੱਚ ਪੱਥਰ ਫਰਸ਼ ਵਗੈਰਾ ਤੇ ਵਿੱਚ ਆਰਜੀ ਫਰਸ਼ ਲੱਗੀ ਹੋਈ ਹੈ, ਜੋੜੀਆਂ ਲੱਗੀਆਂ ਹੋਈਆਂ। ਤੇ ਅੰਦਰੋਂ ਤੁਹਾਨੂੰ ਵਿਖਾਵਾਂਗੇ ਦੋਸਤੋ ਹੋਰ ਸਾਰਾ ਕੁਝ ਜਿੰਨਾ ਵੀ ਹੈਗਾ। ਤੇ ਪੰਦਰਾਂ ਤੋਂ ਸੋਲਾਂ ਲੱਖ ਰੁਪਏ ਖਰਚਾ ਆਇਆ ਬਾਈ ਦਾ। ਤੁਸੀਂ ਕੋਠੀ ਵੇਖ ਸਕਦੇ ਹੋ ਫਰੰਟ ਤੋਂ, ਕਿਵੇਂ ਲੱਗੀ ਕੋਠੀ। ਤੇ ਦੋ ਬੈੱਡਰੂਮ ਨੇ ਇਸ ਕੋਠੀ ਦੇ ਵਿੱਚ, ਇੱਕ ਬੈੱਡਰੂਮ ਨਾਲ ਵਾਸ਼ਰੂਮ ਅਟੈਚ ਹੈ। ਤੇ ਇੱਧਰ ਜਿਹੜਾ ਤੁਸੀਂ ਸਾਈਡ ਤੇ ਵੇਖ ਰਹੇ ਹੋ, ਇਹ ਵਾਸ਼ਰੂਮ ਦਾ ਗੇਟ ਹੈ ਇੱਕ, ਜੋ ਕਿ ਬਾਹਰ ਰੱਖਿਆ ਹੋਇਆ। ਵਿਹੜਾ ਛੋਟਾ ਬਾਈ ਦਾ ਇੱਕ ਐਕਸਟਰਾ ਵਾਸ਼ਰੂਮ ਨਹੀਂ ਬਣਾਇਆ ਹੋਇਆ, ਵਿੱਚ ਹੀ ਹੈ, ਕਿਉਂਕਿ ਇਸ ਚੀਜ਼ ਤੇ ਖਰਚਾ ਘਟਦਾ, ਪਾਈਪ ਵਗੈਰਾ ਘੱਟ ਪੈਂਦੇ ਨੇ, ਪਲੰਬਰ ਦਾ ਕੰਮ ਘਟਦਾ। ਤੇ ਇਸ ਉਹ ਸਾਹਮਣੇ ਦੇਖ ਰਹੇ ਹੋ ਬਾਹਰ ਦੀ। ਤੇ ਇਹ ਡਰਾਇੰਗ ਰੂਮ ਦਾ ਗੇਟ ਹੈ, ਜੋ ਕਿ ਇੱਕ ਪੋਰਚ ਦੇ ਵਿੱਚ ਕੱਢਿਆ ਹੋਇਆ ਦੋਸਤੋ। ਆ ਵੇਖੋ, ਬਾਰਾਂ ਬਾਏ ਬਾਰਾਂ ਫੁੱਟ ਦਾ ਇਹ ਡਰਾਇੰਗ ਰੂਮ ਰੱਖਿਆ ਹੋਇਆ। ਇਸ ਦਾ ਇੱਕ ਗੇਟ ਵੱਡਾ ਅੰਦਰ ਹੈ ਲੋਬੀ ਦੇ ਵਿੱਚ ਤੇ ਇੱਕ ਛੋਟਾ ਗੇਟ ਬਾਹਰ ਰੱਖਿਆ ਹੋਇਆ, ਜਿੱਥੋਂ ਦੀ ਕਿ ਐਂਟਰ ਹੋ ਕੇ ਬਾਹਰ ਦੀ ਬਾਹਰ ਹੀ ਜਾ ਸਕਦਾ ਮਹਿਮਾਨ। ਆ ਵੇਖੋ, ਤੇ ਇਹ ਮੇਨ ਐਂਟਰੀ ਆ ਗਈ, ਮੇਨ ਗੇਟ ਹੈਗਾ ਜੋ ਕਿ ਲੋਬੀ ਦੇ ਵਿੱਚ ਜਾਂਦਾ। ਆ ਵੇਖੋ, ਕੋਠੀ ਬਹੁਤ ਸੋਹਣੀ ਆ ਦੋਸਤੋ, ਛੋਟੇ ਪਰਿਵਾਰ ਵਾਸਤੇ ਬਹੁਤ ਹੀ ਜ਼ਿਆਦਾ ਵਧੀਆ ਕੋਠੀ ਆ, ਖੁੱਲ੍ਹੀ ਆ, ਕੋਈ ਐ ਨਹੀਂ ਹੈਗੀ ਤੰਗ ਜੀ। ਤੇ ਇਹ ਵੀ ਨਹੀਂ ਹੈਗਾ ਵੀ ਚੌੜ ਧੌੜ ਜੀ ਕਰੀ ਪਈ ਹੈਗੀ, ਬਹੁਤ ਜ਼ਿਆਦਾ ਸੋਹਣੀ ਕੋਠੀ ਹੈਗੀ, ਜਾਇਜ਼ ਜਿਹਾ ਏਰੀਆ ਹੈਗਾ। ਤੇ ਇੱਧਰ ਕਿਚਨ ਆ ਗਿਆ ਬਾਈ ਦਾ, ਆ ਵੇਖ ਸਕਦੇ ਹੋ ਕਿਚਨ ਸੈਲਫ ਵਗੈਰਾ ਪਾ ਕੇ ਰੈਡੀ ਆ। ਤੇ ਇੱਧਰ ਕਿਚਨ ਦੇ ਬੈਕ ਸਾਈਡ ਤੇ ਸਟੋਰ, ਇਹ ਛੋਟਾ ਹੈਗਾ ਅੱਠ ਫੁੱਟ ਦਾ, ਇਹ ਅੱਠ ਫੁੱਟ ਬਾਏ ਦਸ ਫੁੱਟ ਦਾ, ਇਹ ਲੰਬਾ ਥੋੜ੍ਹਾ ਜ਼ਿਆਦਾ ਹੈਗਾ। ਤੇ ਇੱਧਰ ਪਿੱਛੇ ਦੋ ਬੈੱਡਰੂਮ ਦੋਸਤੋ, ਤੇ ਇੱਧਰ ਸਾਈਡ ਤੇ ਪੌੜੀ ਚੜਾਈ ਹੋਈ ਹੈ, ਤੁਸੀਂ ਵੇਖ ਸਕਦੇ ਹੋ। ਤੇ ਫਰੰਟ ਤੇ ਡਰਾਇੰਗ ਰੂਮ ਦੇ ਨਾਲ ਪੌੜੀ ਦੇ ਥੱਲੇ ਇੱਕ ਵਾਸ਼ਰੂਮ ਬਣਾਇਆ ਹੋਇਆ, ਜਿਸ ਦਾ ਕਿ ਇੱਕ ਗੇਟ ਬਾਹਰ ਤੁਹਾਨੂੰ ਦਿਖਾਇਆ ਸੀਗਾ ਅਸੀਂ। ਆ ਵੇਖੋ, ਇਹ ਬੈੱਡਰੂਮ ਆ ਬੈਕ ਸਾਈਡ ਵਾਲਾ, ਜਿਸ ਦੇ ਵਿੱਚ ਵੀ ਇੱਕ ਵਾਸ਼ਰੂਮ ਅਟੈਚ ਹੈ, ਉਹ ਦੇਖ ਸਕਦੇ ਹੋ ਤੁਸੀਂ ਅੱਗੇ। ਇਹ ਬਾਰਾਂ ਬਾਏ ਤੇਰਾਂ ਦੇ ਬਾਰਾਂ ਬਾਏ ਤੇਰਾਂ ਦੇ ਸੇਮ ਸਾਈਜ਼ ਦੇ ਦੋਨੇ ਬੈੱਡਰੂਮ ਨੇ ਦੋਸਤੋ। ਬੈਕ ਸਾਈਡ ਤੇ ਇਹ ਦੂਸਰਾ ਬੈੱਡਰੂਮ ਆ ਗਿਆ। ਬਾਈ ਕਹਿੰਦਾ ਪੇਂਟ ਵਗੈਰਾ ਥੋੜ੍ਹਾ ਅਸੀਂ ਕਲਰ ਵਗੈਰਾ ਤਾਂ ਨਹੀਂ ਕਰਾਇਆ ਹਜੇ, ਕਿਉਂਕਿ ਨਵੀਂ ਕੋਠੀ ਪਾ ਕੇ ਹਟਿਆ, ਸੋਰਾ ਸਲਾਬ ਆਉਂਦਾ ਹੁੰਦਾ, ਥੋੜ੍ਹਾ ਠਹਿਰ ਕੇ ਕਰਾਵਾਂਗੇ। ਆ ਵੇਖੋ ਦੋਸਤੋ, ਤੇ ਪੌੜੀ ਦਾ ਪੱਥਰ ਰਹਿੰਦਾ, ਪੌੜੀ ਦੇ ਉੱਤੇ ਟਾਇਲ ਨਹੀਂ ਲੱਗੀ ਹੋਈ ਤੇ ਗ੍ਰਿਲ ਵਗੈਰਾ ਰਹਿੰਦੀ ਹੈਗੀ। ਪੰਦਰਾਂ ਤੋਂ ਸੋਲਾਂ ਲੱਖ ਰੁਪਇਆ ਕਿਹਾ ਬਾਈ ਨੇ, ਤੇ ਗੁਰਨੇ ਕਲਾਂ ਇਹ ਕੋਠੀ ਬਣੀ ਹੋਈ ਹੈ ਦੋਸਤੋ।
ਤੇ ਸਿੰਗਲ ਪੋਰਸ਼ਨ ਆ। ਉੱਪਰ ਬਾਈ ਕਹਿੰਦਾ ਆਪਸ਼ਨ ਹੈਗੀ ਹੈ, ਜੇਕਰ ਹੋਰ ਕਮਰਾ ਵਗੈਰਾ ਜੋੜਨਾ ਹੋਵੇ ਤਾਂ ਜੋੜ ਸਕਦੇ ਆ ਨਾਲ। ਆ ਵੇਖੋ, ਉੱਪਰ ਲੋਬੀ ਹਿਸਾਬ ਦੀ ਹੈ, ਬਾਹਲੀ ਖੁੱਲ੍ਹੀ ਨਹੀਂ ਤੇ ਬਾਹਲੀ ਛੋਟੀ ਵੀ ਨਹੀਂ, ਦੋ ਚਾਰ ਦੋ ਤਿੰਨ ਮੰਜੇ ਡਹਿ ਸਕਦੇ ਨੇ ਨਾਰਮਲੀ। ਤੇ ਦੋ ਗੇਟ ਰੱਖੇ ਹੋਏ ਨੇ ਇਸ ਦੇ ਵਿੱਚ ਲੋਬੀ ਦੇ, ਇੱਕ ਇੱਧਰ ਹੈਗਾ ਤੇ ਇਹ ਬੰਦ ਹੈ ਦੋਸਤੋ। ਦੂਸਰੇ ਵਿੱਚ ਦੀ ਦਿਖਾਉਣੇ ਤੁਹਾਨੂੰ, ਇੱਕ ਆ ਸੀਗਾ ਜੋ ਕਿ ਖੁੱਲ੍ਹੇ 'ਚ ਜਾ ਸਕਦੇ ਆਪਾਂ। ਉੱਪਰ ਫਰਸ਼ ਲੱਗਿਆ ਹੋਇਆ ਆ ਵੇਖੋ। ਸੋ ਕਿਵੇਂ ਲੱਗੀ ਕੋਠੀ ਦੋਸਤੋ, ਕਮੈਂਟਾਂ ਵਿੱਚ ਜਰੂਰ ਦੱਸਿਓ ਤੇ ਇਦਾਂ ਦੀਆਂ ਨਵੀਆਂ-ਨਵੀਆਂ ਕੋਠੀਆਂ ਵੇਖਣ ਵਾਸਤੇ ਸਾਡੇ ਪੇਜ ਨੂੰ ਫੋਲੋ ਜਰੂਰ ਕਰਿਓ, Punjab Pb ਇਕੱਤੀ। ਸੋ ਆਪਾਂ ਇਦਾਂ ਦੀਆਂ ਕੋਠੀਆਂ ਦੋਸਤੋ ਪਾਉਂਦੇ ਹੀ ਰਹਿੰਦੇ ਆਂਗੇ ਹਰ ਰੋਜ਼ ਨਵੀਂ ਕੋਠੀ ਦੀ ਵੀ।
ਦੋਸਤੋ, ਜੇਕਰ ਤੁਸੀਂ ਕੋਠੀ ਬਾਰੇ ਕੋਈ ਵੀ ਜਾਣਕਾਰੀ ਲੈਣਾ ਚਾਹੁੰਦੇ ਹੋ ਜਾਂ ਕੋਈ ਕੋਠੀ ਵਗੈਰਾ ਪਵਾਉਣਾ ਚਾਹੁੰਦੇ ਹੋ ਤਾਂ ਬਾਈ ਠੇਕੇਦਾਰ ਦਾ ਨੰਬਰ ਆਪਾਂ ਸਕਰੀਨ ਤੇ ਮੈਂਸ਼ਨ ਕਰਾਂਗੇ, ਉੱਥੋਂ ਵੇਖ ਕੇ ਤੁਸੀਂ ਕੰਟੈਕਟ ਕਰ ਸਕਦੇ ਹੋ ਤੇ ਉਹਨਾਂ ਤੋਂ ਕੋਈ ਵੀ ਜਾਣਕਾਰੀ ਲੈ ਸਕਦੇ ਹੋ। ਧੰਨਵਾਦ ਦੋਸਤੋ।